ਮੋਹਾਲੀ ਦੇ ਸੋਹਾਣਾ ਬਿਲਡਿੰਗ ਕੋਲੈਪਸ ਮਾਮਲੇ ਨੂੰ ਜਿਹੜਾ 22 ਘੰਟੇ ਤੋਂ ਜ਼ਿਆਦਾ ਸਮਾਂ ਹੋ ਗਿਆ। ਬੇਸ਼ੱਕ ਹਲੇ ਤੱਕ ਜਿਹੜਾ ਰੈਸਕਿਊ ਆਪਰੇਸ਼ਨ ਆ, ਜਿਹੜਾ ਤੁਸੀਂ ਦੇਖ ਸਕਦੇ ਹੋ, ਹਲੇ ਚੱਲ ਰਿਹਾ ਹੈ। ਪਰ ਜੇਕਰ ਸੰਭਾਵਨਾ ਜਤਾਈ ਜਾਵੇ, ਜਿਸ ਤਰ੍ਹਾਂ ਕੈਜੂਅਲ ਦੀ ਗੱਲ ਕੀਤੀ ਜਾ ਰਹੀ ਸੀ ਕਿ ਇੱਥੇ ਵੱਡਾ ਜਿਹੜਾ ਹਾਦਸਾ ਹੋ ਸਕਦਾ, ਕਿਉਂਕਿ ਦੋ ਜਿਹੜੇ ਸਵੇਰੇ ਜਿਹੜੀਆਂ ਲਾਸ਼ਾਂ ਨਿਕਲੀਆਂ, ਇੱਕ ਰਾਤ ਨਿਕਲੀ ਸੀ ਕੁੜੀ ਦੀ ਦ੍ਰਿਸ਼ਟੀ ਤੇ ਸਵੇਰੇ ਅਭਿਸ਼ੇਕ ਦੀ ਜਿਹੜੀ ਲਾਸ਼ ਮਿਲੀ ਸੀ, ਉਸ ਤੋਂ ਬਾਅਦ ਹੁਣ ਤੱਕ ਜਿਹੜਾ ਕੁਛ ਵੀ ਜਿਹੜਾ ਸਾਹਮਣੇ ਨਹੀਂ ਆਇਆ। ਤਕਰੀਬਨ ਕਲੋਜ਼ਿੰਗ ਦੇ ਜਿਹੜਾ ਨਜ਼ਦੀਕ ਪਹੁੰਚ ਗਈ ਐਨਡੀਆਰਐਫ ਟੀਮ ਤੇ ਲੱਗੀਆਂ ਹੋਈਆਂ ਨੇ ਤੇ ਸਾਰਾ ਜਿਹੜਾ ਕੰਮ ਆ ਤਕਰੀਬਨ ਜਿਹੜਾ ਲਗਾਤਾਰ 22 ਘੰਟੇ ਤੋਂ ਚੱਲ ਰਿਹਾ ਹੈ। ਪਰ ਫਿਲਹਾਲ ਜਿਸ ਤਰ੍ਹਾਂ ਦੀ ਸੰਭਾਵਨਾ ਜਤਾਈ ਜਾ ਰਹੀ ਸੀ ਕਿ ਦੋ ਤਿੰਨ ਬੰਦੇ ਅੰਦਰ ਹੋ ਸਕਦੇ ਨੇ, ਕਿਉਂਕਿ ਜਦੋਂ ਉਹਨਾਂ ਨੇ ਸੰਭਾਵਨਾ ਜਤਾਈ ਸੀ ਕਿ ਜਿਹੜਾ ਜਿੰਮ ਕਰਨ ਲਈ ਇੱਥੇ ਵੱਡੀ ਗਿਣਤੀ 'ਚ ਨੌਜਵਾਨ ਆਉਂਦੇ ਨੇ, ਪਰ ਹੁਣ ਸੰਭਾਵਨਾ ਇਹ ਜਤਾਈ ਜਾ ਰਹੀ ਹੈ ਕਿ ਇੱਥੋਂ ਜਦੋਂ ਇਹ ਹਾਦਸਾ ਹੋਇਆ ਉਸ ਤੋਂ ਪਹਿਲਾਂ ਸਾਰੇ ਨੌਜਵਾਨ ਨੇ ਜਿਹੜੇ ਬਾਹਰ ਨਿਕਲ ਗਏ ਸੀ, ਪਰ ਅਭਿਸ਼ੇਕ ਤੇ ਜਿਹੜੀ ਕੁੜੀ ਹੈ ਇੱਕ ਜਿਹੜੀ ਇੱਥੇ ਪੀਜੀ ਰਹਿੰਦੀ ਸੀ, ਉਹ ਵਿੱਚ ਫਸ ਗਈ। ਪਰ ਫਿਲਹਾਲ ਜੇਕਰ ਪੁਲਿਸ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ, ਪੂਰਾ ਅਮਲਾ ਜਿਹੜਾ ਇੱਥੇ ਨਜ਼ਰ ਆਉਂਦਾ। ਐਸਐਸਪੀ ਖੁਦ ਮੋਨੀਟਰਿੰਗ ਕਰ ਰਹੇ ਨੇ, ਡੀਆਈਜੀ ਹਰਚੰਦ ਸਿੰਘ ਭੁੱਲਰ ਮੌਕੇ ਤੇ ਮੌਜੂਦ ਨੇ, ਸਾਰੇ ਹੋਰ ਅਧਿਕਾਰੀ ਜਿਹੜੇ ਸਾਰੇ ਮੌਜੂਦ ਨੇ। ਐਸਡੀਐਮ ਤੁਸੀਂ ਸਾਹਮਣੇ ਦੇਖ ਸਕਦੇ ਹੋ, ਉਹ ਵੀ ਇੱਥੇ ਮੌਕੇ ਤੇ ਮੌਜੂਦ ਨੇ। ਏਡੀਸੀ ਬਰਾਜਰਾ ਤਿੜਕੇ ਲਗਾਤਾਰ ਰਾਤ ਤੋਂ ਬਾਅਦ ਸਵੇਰੇ ਮਾਰਨਿੰਗ ਟਾਈਮ ਦੇ ਜਿਹੜੇ ਇੱਥੇ ਜਿਹੜੇ ਡਟੇ ਹੋਏ ਨੇ। ਪਰ ਜਿਸ ਤਰ੍ਹਾਂ ਸਾਹਮਣੇ ਤਸਵੀਰ ਇੱਕ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਐਨਡੀਆਰਐਫ ਦੀ ਟੀਮਾਂ ਸਮਾਨ ਜਿਹੜਾ ਅੰਦਰ ਲੋਡ ਕਰ ਰਹੇ ਨੇ ਟਰੱਕ ਤੋਂ, ਤੇ ਉਸ ਤੋਂ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਆਪਰੇਸ਼ਨ ਬਸ ਕਲੋਜ਼ਿੰਗ ਦੇ ਜਿਹੜਾ ਪਹੁੰਚ ਗਿਆ ਹੈ ਤੇ ਹੁਣ ਜਿਹੜੀ ਆ ਕਿਸੇ ਤਰ੍ਹਾਂ ਦੀ ਜਿਹੜੀ ਕੈਜੂਅਲਟੀ ਜਿਹੜੀ ਗੱਲ ਜਿਹੜੀ ਆ ਸਾਹਮਣੇ ਨਹੀਂ ਆਈ, ਕਿਉਂਕਿ ਕਿਹਾ ਜਾ ਰਿਹਾ ਸੀ ਕਿ ਤਿੰਨ ਬੰਦੇ ਹਲੇ ਅੰਦਰ ਫਸੇ ਹੋ ਸਕਦੇ ਨੇ, ਕਿਉਂਕਿ ਨਾ ਤਾਂ ਹਲੇ ਤੱਕ ਕਿਸੇ ਵਿਅਕਤੀ ਨੇ ਪੁਲਿਸ ਨਾਲ ਕੋਈ ਸੰਪਰਕ ਕੀਤਾ ਕਿ ਸਾਡਾ ਕੋਈ ਨੌਜਵਾਨ ਗਾਇਬ ਆ ਜਾਂ ਸਾਡੀ ਕੋਈ ਲੜਕੀ ਗਾਇਬ ਆ, ਕਿਉਂਕਿ ਜਿਸ ਤਰ੍ਹਾਂ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਇੱਕ ਲੜਕੀ ਨਹੀਂ, ਉੱਥੇ ਦੋ ਤਿੰਨ ਲੜਕੀਆਂ ਰਹਿੰਦੀਆਂ ਨੇ। ਹਲੇ ਤੱਕ ਦੀ ਸੰਭਾਵਨਾ ਦੀ ਜਿਹੜੀ ਗੱਲ ਕੀਤੀ ਜਾਵੇ ਤਾਂ ਕਿਸੇ ਨੇ ਵੀ ਪੁਲਿਸ ਦੇ ਪ੍ਰਸ਼ਾਸਨ ਦੇ ਨਾਲ ਸੰਪਰਕ ਨਹੀਂ ਕੀਤਾ ਕਿ ਸਾਡਾ ਬੱਚਾ ਗਾਇਬ ਆ, ਤਾਂ ਜਿਸ ਤੋਂ ਅੰਦਾਜ਼ਾ ਜਿਹੜਾ ਇਸ ਕਰਕੇ ਲਗਾਇਆ ਜਾ ਸਕਦਾ ਕਿ ਸ਼ਾਇਦ ਹੋ ਨਾ ਹੋਵੇ। ਪਰ ਫਿਰ ਵੀ ਜਿਸ ਤਰ੍ਹਾਂ ਜਦੋਂ ਪੂਰੀ ਐਨਡੀਆਰਐਫ ਆਪਦਾ ਜਿਹੜਾ ਆਪਰੇਸ਼ਨ ਜਿਹੜਾ ਸਮਾਪਤ ਨਹੀਂ ਕਰਦੀ, ਉਦੋਂ ਤੱਕ ਕਹਿਣਾ ਮੁਸ਼ਕਲ ਆ ਕਿ ਅੰਦਰ ਜਿਹੜਾ ਹੈ ਕੋਈ ਜਾਂ ਹੁਣ ਨਹੀਂ ਬਚਿਆ, ਕਿਉਂਕਿ ਕਾਰਨ ਇਹ ਆ ਤੇ ਜਿਸ ਤਰੀਕਾ ਤਸਵੀਰਾਂ ਐਂਡ ਦੀਆਂ ਨੇ ਤਾਂ ਉਹ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ। ਪਰ ਫਿਲਹਾਲ ਉਸ ਤੋਂ ਬਾਅਦ ਜਦੋਂ ਹੁਣ ਅਧਿਕਾਰੀ ਇਸ ਸੰਬੰਧੀ ਕੋਈ ਬਰੀਫਿੰਗ ਕਰਨਗੇ, ਉਸ ਤੋਂ ਬਾਅਦ ਸਪਸ਼ਟ ਪਤਾ ਚੱਲੇਗਾ। ਪਰ ਜੇਕਰ ਹੁਣ ਦੀ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਦੀਆਂ ਅਰਦਾਸਾਂ ਕੀਤੀਆਂ ਜਾ ਰਹੀਆਂ ਸੀ ਕਿ ਪ੍ਰਮਾਤਮਾ ਕਰੇ ਕਿ ਹੋਰ ਕਿਸੇ ਦੀ ਜਾਨ ਨਾ ਜਾਵੇ, ਬੇਸ਼ੱਕ ਦੋ ਲਾਸ਼ਾਂ ਜ਼ਰੂਰ ਮਿਲ ਗਈਆਂ ਨੇ ਤੇ ਪੁਲਿਸ ਵੱਲੋਂ ਜਿਹੜਾ ਓਨਰ ਆ ਜਿਹੜਾ ਇਹਦਾ ਗਗਨਦੀਪ ਤੇ ਜਿਹੜਾ ਪਰਮਿੰਦਰ, ਉਹਨਾਂ ਦੇ ਖਿਲਾਫ ਜਿਹੜਾ ਮਾਮਲਾ ਵੀ ਦਰਜ ਕਰ ਲਿਆ ਗਿਆ ਤੇ ਅਗਲੀ ਕਾਰਵਾਈ ਸ਼ੁਰੂ ਕਰਤੀ ਹੈ। ਤੇ ਹੁਣ ਵੱਡੇ ਜਿਹੜੇ ਕਾਰਨ ਜਿਹੜੇ ਲੱਭੇ ਜਾ ਰਹੇ ਨੇ ਕਿ ਆਖਰ ਇਹ ਪਰਮਿਸ਼ਨ ਕਿਹਨੇ ਦਿੱਤੀ? ਤਿੰਨ ਤਿੰਨ ਮੰਜ਼ਲਾਂ ਜਿਹੜੀਆਂ ਇੱਥੇ ਇਲੀਗਲ ਤੌਰ ਤੇ ਬਣਦੀਆਂ ਸੀ, ਕਿਉਂਕਿ ਮੋਹਾਲੀ ਐਸਾ ਸ਼ਹਿਰ ਆ ਜਿੱਥੇ ਨੀਡ ਬੇਸਡ ਪਾਲਿਸੀ ਦੀ ਲੰਬੇ ਸਮੇਂ ਤੋਂ ਮੰਗ ਕੀਤੀ ਜਾ ਰਹੀ ਸੀ, ਪਰ ਇਹ ਪਾਲਿਸੀ ਜਿਹੜੀ ਆ ਅੱਧ ਵਿਚਕਾਰ ਇਹ ਲਟਕ ਗਈ, ਇਹ ਜਿਹੜੇ ਫਾਈਨਲ ਨਹੀਂ ਕੀਤੀ, ਜਿਸ ਤੋਂ ਚੱਲਦੇ ਲੋਕ ਨੇ ਜਿਹੜੇ ਨਜਾਇਜ਼ ਤੌਰ ਤੇ ਜਿਹੜਾ ਬਿਲਡਿੰਗਾਂ ਦੀ ਉਸਾਰੀ ਜਿਹੜੀ ਆ ਕਰਦੇ ਰਹੇ ਨੇ। ਇਹ ਨਹੀਂ, ਇਸ ਤੋਂ ਬਾਅਦ ਹੋਰ ਵੀ ਕਈ ਬਿਲਡਿੰਗਾਂ ਨੇ ਜਿਹੜੀਆਂ ਇਸ ਤਰ੍ਹਾਂ ਦੀ ਜਿਹੜੀਆਂ ਸੋਹਾਣੇ ਦੇ ਵਿੱਚ ਜਾਂ ਉਸ ਦੇ ਆਸ-ਪਾਸ ਦੇ ਏਰੀਏ ਦੇ ਵਿੱਚ ਬਣੀਆਂ ਨੇ, ਜਿਹੜਾ ਲੋਕ ਉੱਥੇ ਪੀਜੀ ਰਹਿੰਦੇ ਨੇ। ਪਰ ਫਿਲਹਾਲ ਕਲੋਜ਼ਿੰਗ ਸਮੇਂ ਪਤਾ ਕਰਦੇ ਹਾਂ ਕਿ ਆਖਰ ਹੁਣ ਇਹਨੂੰ ਬੰਦ ਕਰਨ ਲੱਗੇ ਨੇ, ਕਿਉਂਕਿ ਜਦੋਂ 22-23 ਘੰਟੇ ਤੋਂ ਲਗਾਤਾਰ ਕੰਟੀਨਿਊ ਆਪਰੇਸ਼ਨ ਚੱਲਦਾ ਹੋਵੇ ਤੇ ਉਸ ਤੋਂ ਬਾਅਦ ਕਲੋਜ਼ਿੰਗ ਦੀ ਜਦੋਂ ਕੋਈ ਸੂਚਨਾ ਮਿਲਦੀ ਆ, ਉਸ ਤੋਂ ਬਾਅਦ ਸਪਸ਼ਟ ਪਤੇਗਾ। ਪਰ ਜਿਸ ਤਰ੍ਹਾਂ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜਿਸ ਤਰ੍ਹਾਂ ਦੀਆਂ ਉਮੀਦਾਂ ਪੁਲਿਸ ਪ੍ਰਸ਼ਾਸਨ ਕੋਲੋਂ ਸਾਹਮਣੇ ਆ ਰਹੀਆਂ ਨੇ, ਤਾਂ ਆਪਰੇਸ਼ਨ ਜਿਹੜਾ ਕਲੋਜ਼ਿੰਗ ਦੇ ਜਿਹੜਾ ਨਜ਼ਦੀਕ ਪਹੁੰਚ ਗਿਆ ਹੈ ਤੇ ਹੁਣ ਸੰਭਾਵਨਾ ਇਹ ਜਤਾਈ ਜਾ ਰਹੀ ਹੈ ਜਾਂ ਪਰਮਾਤਮਾ ਦੇ ਕਹੀਏ ਕਿ ਹੋਰ ਕਿਸੇ ਦੀ ਜਿਹੜੀ ਆ ਨੁਕਸਾਨ ਦੀ ਜਾਂ ਕਿਸੇ ਦੀ ਜਿਹੜੀ ਆ ਜਾਨ ਨਾ ਜਾਵੇ ਤੇ ਸਾਰੇ ਜਿਹੜਾ ਬਾਸ਼ੁਕਲ ਜਿਹੜੇ ਬਾਹਰ ਨਿਕਲ ਆਏ ਤੇ ਜਾਂ ਉਹਨਾਂ ਦਾ ਬਚਾਅ ਹੋ ਗਿਆ। ਪਰ ਜਦੋਂ ਹੁਣ ਅਧਿਕਾਰੀ ਸਪਸ਼ਟ ਕਰਨਗੇ ਕਿ ਹਾਂ ਬਿਲਕੁਲ ਠੀਕ ਆ, ਉਸ ਨੂੰ ਆਖਰੀ ਗੱਲਬਾਤ ਜਿਹੜਾ ਅਧਿਕਾਰੀਆਂ ਨਾਲ ਜ਼ਰੂਰ ਸੁਣਾਵਾਂਗੇ। ਮੋਹਾਲੀ ਤੋਂ ਗੁਰਦੀਪ ਬੈਨੀਪਾਲ, Daily Post Punjabi.